ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ ਕਿ ਪੰਜਾਬ ਰਾਜ ਚੋਣ ਅਧਿਕਾਰੀਆਂ ਵੱਲੋਂ ਕੀ ਨੋਟੀਫਿਕੇਸ਼ਨ ਆ ਰਹੇ ਨੇ, ਡਿਪਟੀ ਕਮਿਸ਼ਨਰਾਂ ਵੱਲੋਂ ਕੀ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਸ਼ਡਿਊਲ ਹਾਲਾਂਕਿ ਜਾਰੀ ਹੋ ਗਿਆ, 15 ਅਕਤੂਬਰ ਨੂੰ ਹੋਣੀਆਂ ਨੇ ਚੋਣਾਂ, ਉਸ ਤੋਂ ਪਹਿਲਾਂ ਨਾਮਜ਼ਦਗੀ ਪੱਤਰ ਭਰਨ ਦੀ ਜਿਹੜੀ ਤਰੀਕ ਅੱਜ ਤੋਂ ਸ਼ੁਰੂ ਹੋ ਗਈ ਹੈ 11 ਤੋਂ 3 ਵਜੇ ਤੱਕ। ਇਸੇ ਤਰ੍ਹਾਂ ਅੱਗੇ ਸਿਲਸਿਲਾ ਜਾਰੀ ਰਹੇਗਾ 4 ਅਕਤੂਬਰ ਤੱਕ। ਪਰ ਇਸ ਦੇ ਦੌਰਾਨ ਹੀ ਇੱਕ ਨੋਟੀਫਿਕੇਸ਼ਨ ਅਜਿਹਾ ਜਿਹੜਾ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਭੇਜ ਦਿੱਤਾ ਗਿਆ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ। ਉਹ ਨੋਟੀਫਿਕੇਸ਼ਨ ਕੀ ਕਹਿੰਦਾ, ਉਹ ਬੜਾ ਅਹਿਮ ਹੈ। ਉਹ ਇਸ ਕਰਕੇ ਪੱਤਰ ਅਹਿਮ ਹੈ, ਚਿੱਠੀ ਅਹਿਮ ਹੈ, ਕਿਉਂਕਿ ਉਹ ਸਾਰਿਆਂ ਨਾਲ ਜੁੜੀ ਹੈ ਜਿਹੜੇ ਖਾਸ ਕਰਕੇ ਪਹਿਲਾਂ ਪੰਚਾਇਤ ਦਾ ਹਿੱਸਾ ਰਹੇ ਨੇ, ਸਾਬਕਾ ਪੰਚ ਹੋਣ ਜਾਂ ਸਾਬਕਾ ਸਰਪੰਚ ਹੋਣ। ਜਦੋਂ ਤੱਕ ਉਹ NOC ਜਿਹੜੀ ਹੈ ਉਹ ਨਹੀਂ ਲੈਂਦੇ ਪੰਚਾਇਤ ਤੋਂ ਜਾਂ ਸੰਬੰਧਿਤ ਪੰਚਾਇਤ ਦੇ ਲਾਏ ਪ੍ਰਬੰਧਕ ਤੋਂ, ਉਦੋਂ ਤੱਕ ਉਹ ਚੋਣ ਨਹੀਂ ਲੜ ਸਕਣਗੇ, ਉਹਨਾਂ ਦੇ ਪੱਤਰ ਆ ਜਿਹੜੇ ਮਨਜ਼ੂਰ ਨਹੀਂ ਹੋਣਗੇ, ਨਾਮਜ਼ਦਗੀ ਪੱਤਰ। ਇਸ ਦੇ ਲਈ ਪੰਜਾਬ ਰਾਜ ਚੋਣ ਕਮਿਸ਼ਨ ਨੇ ਇੱਕ ਹੋਰ ਵੀ ਤਰੀਕਾ ਦੱਸਿਆ ਪੁਰਾਣੇ ਐਕਟ ਦਾ ਹਵਾਲਾ ਦੇ ਕੇ। ਉਸ ਐਕਟ ਦਾ ਹਵਾਲਾ ਕੀ ਹੈ ਔਰ ਉਸ ਦੇ ਰਾਹ ਦੇ ਵਿੱਚੋਂ ਕੀ ਨਿਕਲ ਕੇ ਗੱਲ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੇ ਸਾਬਕਾ ਸਰਪੰਚ ਜਾਂ ਪੰਚ ਨੇ ਉਹ ਅਗਲੀ ਚੋਣ ਤਾਂ ਹੀ ਜਾਂ ਜਿਹੜੀ ਹੋਣ ਜਾ ਰਹੀ ਹੈ ਇਸ ਲਈ ਲੜ ਸਕਦੇ ਨੇ ਜੇਕਰ ਉਹਨਾਂ ਦੇ ਕੋਲ no objection certificate ਹੋਵੇਗਾ, ਕੋਈ ਵੀ ਇਤਰਾਜ਼ ਨਾ ਹੋਵੇ, ਯਾਨੀ ਕਿ ਪੈਂਡਿੰਗ ਨਾ ਪਿਆ ਹੋਵੇ, ਔਰ ਜਾਂ ਪੁਰਾਣਾ ਜਿਹੜਾ ਕੰਮਕਾਜ ਦਾ ਰਿਕਾਰਡ ਹੈ ਉਹ ਉਹਨਾਂ ਨੇ ਅਧਿਕਾਰੀਆਂ ਨੂੰ ਸੌਂਪ ਦਿੱਤਾ ਹੋਵੇ, ਪੰਚਾਇਤ ਸੈਕਟਰੀ ਨੂੰ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਸੌਂਪ ਦਿੱਤਾ ਹੋਵੇ। ਹੁਣ ਇਸ ਦੇ ਲਈ ਪੰਚਾਇਤਾਂ ਦੇ ਵੱਲੋਂ ਜਾਰੀ ਕੀਤਾ ਜਾਣਾ NOC ਕਿ ਹਾਂ ਸਾਰਾ ਕੁਝ ਖਾਤਾ ਕਲੀਅਰ ਹੈ ਪੁਰਾਣੇ ਸਰਪੰਚ ਦਾ, ਪੁਰਾਣੇ ਪੰਚ ਦਾ। ਜ਼ਿਆਦਾਤਰ ਇਹ ਸਰਪੰਚਾਂ ਦੇ ਉੱਤੇ ਨਿਯਮ ਲਾਗੂ ਹੋਵੇਗਾ ਕਿਉਂਕਿ ਸਰਪੰਚ ਦੇ ਕੋਲ ਹੀ ਸਾਰੀ ਵਾਗਡੋਰ ਹੁੰਦੀ ਹੈ ਜ਼ਿਆਦਾਤਰ ਪਿੰਡਾਂ ਵਿੱਚ, ਗ੍ਰਾਮ ਪੰਚਾਇਤਾਂ ਤੇ। ਹੁਣ 13,237 ਪਿੰਡਾਂ ਦੇ ਵਿੱਚੋਂ ਜਿਹੜੀ ਜਿਹੜੀ gram panchayat ਤੇ ਵੀ ਜਿਹੜੇ ਸਾਬਕਾ ਸਰਪੰਚ ਜਾਂ ਪੰਚ ਚੋਣ ਲੜਨਗੇ, NOC certificate ਨਾਲ ਦੇਣਾ ਲਾਜ਼ਮੀ ਹੋ ਜਾਵੇਗਾ, ਜਿਹੜਾ ਕਿ ਉਹਨਾਂ ਨੂੰ ਪਹਿਲਾਂ ਪੁਰਾਣੀ ਪੰਚਾਇਤ ਤੋਂ ਵੀ ਲੈਣਾ ਪੈ ਸਕਦਾ। ਪਰ ਹੁਣ ਪੰਚਾਇਤਾਂ ਕੋਲ ਤਾਂ ਹੱਕ ਨਹੀਂ ਰਿਹਾ, ਉਹ ਤੇ ਭੰਗ ਨੇ ਤੇ ਲਾਏ ਹੋਏ ਨੇ ਸਰਕਾਰ ਨੇ ਪ੍ਰਬੰਧਕ, ਤਾਂ ਪ੍ਰਬੰਧਕ ਦੀ ਜ਼ਿੰਮੇਵਾਰੀ ਬਣੇਗੀ। ਇਸ ਦੇ ਨਾਲ ਇੱਕ ਸੰਭਾਵਨਾ ਹੋਰ ਵੱਧ ਸਕਦੀ ਹੈ ਕਿ ਪ੍ਰਬੰਧਕ ਹੋ ਸਕਦਾ, ਜਿਵੇਂ ਕਿ ਪਹਿਲਾਂ ਹੀ ਵਿਰੋਧੀ ਧਿਰ ਵਾਲੇ ਦੋਸ਼ ਲਾ ਰਹੇ ਨੇ ਸੱਤਾ ਧਿਰ ਦੇ ਉੱਤੇ ਕਿ ਪ੍ਰਬੰਧਕ ਵੀ ਮਰਜ਼ੀ ਨਾਲ ਲਾਏ ਗਏ ਨੇ ਤੇ ਉਹ ਸੱਤਾ ਧਿਰ ਦਾ ਪੱਖ ਪੂਰਨਗੇ। ਔਰ ਮੰਨ ਲਓ ਕਿ ਕੋਈ ਸਾਬਕਾ ਸਰਪੰਚ ਹੈ ਜਿਹੜਾ ਉਹ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਹੈ, aam aadmi party ਨਾਲ ਸੰਬੰਧਿਤ ਨਹੀਂ, ਉਹ ਭਾਜਪਾ ਨਾਲ ਸੰਬੰਧਿਤ ਹੋ ਸਕਦਾ, ਕਾਂਗਰਸ ਨਾਲ ਸੰਬੰਧਿਤ ਹੋ ਸਕਦਾ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੋ ਸਕਦਾ, ਉਹ ਖੱਬੀਆਂ ਧਿਰਾਂ ਨਾਲ ਸੰਬੰਧਿਤ ਹੋ ਸਕਦਾ, ਤਾਂ ਫਿਰ ਪ੍ਰਬੰਧਕ ਕੋਲੋਂ ਜਦੋਂ NOC ਲੈਣ ਜਾਏਗਾ ਤਾਂ ਹੋ ਸਕਦਾ ਉਸ ਨੂੰ ਟਾਲ ਦਿੱਤਾ ਜਾਵੇ ਜਾਂ ਬਹਾਨਾ ਲਾ ਦਿੱਤਾ ਜਾਵੇ ਜਾਂ ਉਸ ਦੇ ਵਿੱਚ ਕੋਈ ਇਤਰਾਜ਼ ਪਾ ਦਿੱਤੇ ਜਾਣ ਜਿਹੜੇ ਨਹੀਂ ਵੀ ਬਣਦੇ, ਤਾਂ ਇਸ ਦੇ ਕਰਕੇ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਵਿਤਕਰਾ ਹੋ ਸਕਦਾ ਹੈ। ਹੁਣ ਇਸ ਦੇ ਬਾਰੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਰਾਹ ਕੀ ਲੱਭਿਆ? ਉਹ ਰਾਹ ਇਹ ਲੱਭਿਆ ਕਿ ਪੁਰਾਣੇ ਪੰਚਾਇਤੀ ਐਕਟ ਦਾ ਹਵਾਲਾ ਦਿੰਦਿਆਂ ਹੋਇਆਂ ਇੱਕ ਮੱਦ ਦਾ ਉਹਨਾਂ ਨੇ ਕਿਹਾ ਕਿ ਜ਼ਰੂਰੀ ਨਹੀਂ ਕਿ ਪ੍ਰਬੰਧਕ ਤੋਂ ਹੀ NOC ਲਈ ਜਾਵੇ, ਉਹ ਵੀ ਇੱਕ ਰਸਤਾ ਹੈ। ਇੱਕ ਰਸਤਾ ਹੋਰ ਉਹਨਾਂ ਨੇ ਕੱਢ ਦਿੱਤਾ ਜਿਸ ਦੇ ਵਿੱਚ ਜਿਹੜਾ ਹਲਫੀਆ ਬਿਆਨ ਵੀ ਦਿੱਤਾ ਜਾ ਸਕਦਾ ਹੈ ਉਸ ਦੇ ਕੋਲੋਂ ਜਿਹੜਾ ਸਰਪੰਚ ਜਾਂ ਪੰਚ ਚੋਣ ਲੜਨਾ ਚਾਹੁੰਦਾ, ਜਿਸ ਦੇ ਵਿੱਚ ਉਹ ਹਲਫੀਆ ਬਿਆਨ ਦੇਗਾ ਕਿ ਮੇਰਾ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ ਔਰ ਕਿਸੇ ਤਰ੍ਹਾਂ ਦਾ ਫੰਡ ਮੇਰੇ ਵੱਲ ਨਹੀਂ ਖੜਾ ਕਿ ਮੈਂ ਪੰਚਾਇਤ ਨੂੰ ਦੇਣਦਾਰ ਹੋਵਾਂ, ਜਾਂ ਕਿਸੇ ਤਰ੍ਹਾਂ ਦਾ ਵੀ ਕੰਮ ਜਿਹੜਾ ਕਿ ਪੰਚਾਇਤ ਨਾਲ ਸੰਬੰਧਿਤ ਹੁੰਦਾ ਉਹ ਪੈਂਡਿੰਗ ਪਿਆ ਹੋਵੇ, ਜਾਂ ਫਿਰ ਫੰਡਾਂ ਦੇ ਰੂਪ ਦੇ ਵਿੱਚ ਜਾਂ ਫਿਰ ਕਿਸੇ ਹੋਰ ਦੇ ਕਰਕੇ, ਤਾਂ ਇੱਕ ਹਲਫੀਆ ਬਿਆਨ ਵੀ ਦਿੱਤਾ ਜਾ ਸਕਦਾ ਹੈ। ਉਹ ਹਲਫੀਆ ਬਿਆਨ ਰਿਟਰਨਿੰਗ ਅਫਸਰ ਦੇ ਕੋਲ ਜਦੋਂ ਨਾਮਜ਼ਦਗੀ ਪੱਤਰ ਭਰੇ ਜਾਣਗੇ, ਉੱਥੇ ਉਹ ਜਮ੍ਹਾਂ ਕਰਵਾਉਣਾ ਲਾਜ਼ਮੀ ਹੋਵੇਗਾ। ਇਹ ਪੰਜਾਬ ਰਾਜ ਚੋਣ ਕਮਿਸ਼ਨ ਨੇ ਜਿਹੜੀ ਇੱਕ ਚਿੱਠੀ ਕੱਢੀ ਹੈ, ਜਿਸ ਦੇ ਕਰਕੇ ਹੁਣ ਜਿਹੜੀ ਹੈ ਉਹ ਜਾਣਕਾਰੀ ਮੁਹੱਈਆ ਕਰਵਾਉਣੀ ਪਵੇਗੀ ਜਿਹੜਾ ਸਾਬਕਾ ਸਰਪੰਚ ਜਾਂ ਪੰਚ ਚੋਣ ਲੜੇਗਾ। ਯਾਨੀ ਕਿ ਕਹਿਣ ਦਾ ਭਾਵ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਡਿਫਾਲਟਰ ਪਾਇਆ ਜਾਂਦਾ ਹੈ ਕੇਸ ਦੇ ਵਿੱਚ, ਤਾਂ ਉਹ ਚੋਣ ਲੜਨ ਦਾ ਹੱਕ ਆਪਣਾ ਗਵਾ ਬੈਠੇਗਾ। ਤੇ ਉਹਨਾਂ ਦੇ ਲਈ ਜ਼ਰੂਰੀ ਖਬਰ ਹੈ, ਉਹਨਾਂ ਦੇ ਲਈ ਜ਼ਰੂਰੀ ਗੱਲ ਹੈ ਜਿਹੜੇ ਪਹਿਲਾਂ ਚੋਣ ਲੜ ਵੀ ਚੁੱਕੇ ਆ, ਪੰਚ ਜਾਂ ਸਰਪੰਚ ਬਣ ਵੀ ਚੁੱਕੇ ਆ, ਦੁਬਾਰਾ ਫਿਰ ਚੋਣ ਲੜ ਕੇ ਸਰਪੰਚ ਪੰਚ ਬਣਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ NOC ਆ ਜਿਹੜੀ ਉਹ ਪ੍ਰਬੰਧਕਾਂ ਤੋਂ ਲੈਣੀ ਪਵੇਗੀ। ਔਰ ਜੇਕਰ ਉੱਥੋਂ NOC ਲੈਣ ਲੱਗਿਆਂ ਕੋਈ ਦਿੱਕਤ ਆ ਰਹੀ ਹੈ, ਕਿਸੇ ਤਰ੍ਹਾਂ ਦਾ ਅੜਿੱਕਾ ਬਣ ਰਿਹਾ ਜਾਂ ਕਿਸੇ ਨਾਲ ਕੋਈ ਵਿਤਕਰਾ ਹੋ ਰਿਹਾ, ਤਾਂ ਫਿਰ ਇੱਕ ਰਸਤਾ ਇਹ ਹੈ, ਪੰਜਾਬ ਰਾਜ ਚੋਣ ਕਮਿਸ਼ਨ ਨੇ ਕਿਹਾ, ਜਿਸ ਦੇ ਵਿੱਚ ਉਹ ਜਿਹੜੇ ਨੇ ਹਲਫੀਆ ਬਿਆਨ ਵੀ ਇੱਕ ਜਿਹੜਾ ਉਹ ਜਾਰੀ ਕਰ ਸਕਦੇ ਨੇ, ਤੇ ਹਲਫੀਆ ਬਿਆਨ ਜਿਹੜਾ ਰਿਟਰਨਿੰਗ ਅਫਸਰ ਦੇ ਕੋਲ ਜਮ੍ਹਾਂ ਕਰਵਾਉਣਾ ਲਾਜ਼ਮੀ ਹੋਵੇਗਾ। ਔਰ ਜਿਹੜੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਚਿੱਠੀ ਲਿਖੀ, ਉਸ ਦੇ ਵਿੱਚ ਪੁਰਾਣੇ ਪੰਚਾਇਤੀ ਰਾਜ ਐਕਟ 1994 ਦਾ ਹਵਾਲਾ ਦਿੱਤਾ ਗਿਆ ਕਿ ਚੋਣ ਕਮਿਸ਼ਨ ਦੇ ਵੱਲੋਂ ਕਿ ਜਿਸ ਬਾਰੇ ਡਿਪਟੀ ਕਮਿਸ਼ਨਰਾਂ ਨੂੰ ਸੂਚਨਾ ਭੇਜੀ ਗਈ ਹੈ। ਚੋਣ ਕਮਿਸ਼ਨ ਦਾ ਕਹਿਣਾ ਹੈ ਕਿ ਜਿਨ੍ਹਾਂ ਉਮੀਦਵਾਰਾਂ ਕੋਲ ਕੋਈ ਇਤਰਾਜ਼ ਨਹੀਂ, ਸਰਟੀਫਿਕੇਟ ਨਹੀਂ ਹੋਵੇਗਾ, ਉਹ ਇਸ ਦੀ ਥਾਂ ਹਲਫੀਆ ਬਿਆਨ ਦੇ ਸਕਦੇ ਨੇ। ਹਲਫੀਆ ਬਿਆਨ ਪੰਚਾਇਤੀ ਸੰਸਥਾਵਾਂ ਦਾ ਕੋਈ ਵੀ ਬਕਾਇਆ ਨਾ ਹੋਣ ਤੇ ਪੰਚਾਇਤੀ ਜ਼ਮੀਨ ਤੇ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕਬਜ਼ਾ ਵੀ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਜਿਹੜਾ ਰਿਟਰਨਿੰਗ ਅਫਸਰ ਦੇ ਕੋਲ ਹਲਫੀਆ ਬਿਆਨ ਪੁੱਜੇਗਾ ਤਾਂ ਹੀ ਸੰਬੰਧਿਤ ਅਥਾਰਟੀ ਤੋਂ ਇਸ ਬਾਰੇ ਤਸਦੀਕ ਕਰੇਗਾ। ਯਾਨੀ ਕਿ ਰਿਟਰਨਿੰਗ ਅਫਸਰ ਦੇ ਕੋਲ ਜਦੋਂ ਤੁਸੀਂ ਜਾਓਗੇ ਨਾਮਜ਼ਦਗੀ ਪੱਤਰ ਭਰਨ, ਤਾਂ ਤਾਂ ਹੀ ਉਹ ਪ੍ਰਵਾਨ ਹੋਣਗੇ, ਖਾਸ ਕਰਕੇ ਪੁਰਾਣੀਆਂ ਪੰਚਾਇਤਾਂ ਦੇ ਰਹੇ ਮੈਂਬਰਾਂ ਦੇ, ਸਰਪੰਚਾਂ ਦੇ, ਜੇਕਰ ਉਹਨਾਂ ਕੋਲ ਜਾਂ ਤੇ NOC certificate ਹੋਵੇ ਜਿਹੜਾ ਕਿ ਨਾ ਕੋਈ ਵੀ ਇਤਰਾਜ਼ਯੋਗ ਸਰਟੀਫਿਕੇਟ, ਔਰ ਜਿਹੜਾ ਦੇ ਜੇ ਉਹ ਨਹੀਂ ਮਿਲ ਪਾ ਰਿਹਾ ਸਮੇਂ ਦੇ ਉੱਤੇ, ਤਾਂ ਫਿਰ ਤੁਸੀਂ ਇੱਕ ਹਲਫੀਆ ਬਿਆਨ ਆਪਣੇ ਵੱਲੋਂ ਜਿਹੜਾ ਤਸਦੀਕ ਕੀਤਾ ਹੋਇਆ ਉਹ ਜਮ੍ਹਾਂ ਕਰਵਾ ਸਕਦੇ ਹੋ ਤੇ ਫਿਰ ਆਪਣੀ ਚੋਣ ਲੜ ਸਕਦੇ ਹੋ। ਤੇ ਉਹਨਾਂ ਦੇ ਲਈ ਜ਼ਰੂਰੀ ਗੱਲ ਹੈ ਜਿਨ੍ਹਾਂ ਨੇ ਪਹਿਲਾਂ ਪੰਚਾਇਤਾਂ ਦੇ ਵਿੱਚ ਹਿੱਸਾ ਵੀ ਲਿਆ ਹੋਇਆ ਔਰ ਪੰਚ ਜਾਂ ਸਰਪੰਚ ਬਣੇ ਹੋਏ ਨੇ। ਔਰ ਜੇਕਰ ਕਿਸੇ ਨੂੰ ਕੋਈ ਇਤਰਾਜ਼ਯੋਗ ਜਿਹੜਾ ਸਰਟੀਫਿਕੇਟ ਕਿਸੇ ਦਾ ਪਾਇਆ ਜਾਂਦਾ ਹੈ, ਯਾਨੀ ਕਿ ਨਾ ਇਤਰਾਜ਼ਯੋਗ ਸਰਟੀਫਿਕੇਟ ਨਹੀਂ ਮਿਲਦਾ, NOC ਨਹੀਂ ਮਿਲਦੀ, ਤਾਂ ਉਹ ਵੀ ਚੋਣ ਲੜਨ ਦਾ ਹੱਕ ਗਵਾ ਬੈਠੇਗਾ, ਤੇ ਜਿਹੜੇ ਹਲਫੀਆ ਬਿਆਨ ਵੀ ਜਮ੍ਹਾਂ ਨਹੀਂ ਕਰਵਾਉਣਗੇ ਤੇ ਉਹਨਾਂ ਦੇ ਕਾਗਜ਼ ਵੀ ਰੱਦ ਹੋ ਸਕਦੇ ਨੇ ਜਾਂ ਪ੍ਰਵਾਨ ਹੀ ਨਹੀਂ ਹੋਣਗੇ। ਇਹ ਜਿਹੜੀਆਂ ਨੇ ਗੱਲਾਂ ਧਿਆਨ ਦੇਣ ਯੋਗ ਨੇ ਜਿਨ੍ਹਾਂ ਨੇ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਹਿੱਸਾ ਲੈਣਾ ਹੈ, ਪੰਚੀ ਜਾਂ ਸਰਪੰਚੀ ਦੇ ਵਿੱਚ। ਇਸ ਦੇ ਬਾਰੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਸੂਚਨਾ ਦੇ ਦਿੱਤੀ ਹੈ। ਔਰ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਰਿਟਰਨਿੰਗ ਅਫਸਰ ਦੇ ਕੋਲ ਵੀ ਸਲਾਹ ਮਸ਼ਵਰੇ ਲਈ, ਪੁੱਛਗਿੱਛ ਦੇ ਲਈ ਔਰ ਸੰਬੰਧਿਤ ਡਿਪਟੀ ਕਮਿਸ਼ਨਰ ਦੇ ਕੋਲ ਵੀ ਪੇਸ਼ ਹੋ ਕੇ ਸਾਰੀ ਵਿਸਥਾਰਪੂਰਵਕ ਜਾਣਕਾਰੀ ਲੈ ਸਕਦੇ ਹੋ। ਜ਼ਿਆਦਾਤਰ ਡਿਪਟੀ ਕਮਿਸ਼ਨਰਾਂ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਕੀ ਕੀਤਾ ਕਿ ਜਨਤਕ ਨੋਟਿਸ ਲਾਉਣੇ ਵੀ ਸ਼ੁਰੂ ਕਰ ਦਿੱਤੇ ਨੇ, ਤਾਂ ਕਿ ਇਕੱਲੇ ਇਕੱਲੇ ਨੂੰ ਦੱਸਣਾ ਜਿਹੜਾ ਹੈ ਉਹ ਮੁਸ਼ਕਲ ਹੋ ਜਾਂਦਾ, ਕਿਉਂਕਿ ਹਜ਼ਾਰਾਂ ਇੱਕ ਜ਼ਿਲ੍ਹੇ ਦੀਆਂ ਪੰਚਾਇਤਾਂ ਹੁੰਦੀਆਂ ਨੇ, ਗ੍ਰਾਮ ਪੰਚਾਇਤਾਂ, ਤੇ ਉਸ ਦੇ ਲਈ ਜਿਹੜੀਆਂ ਜ਼ਰੂਰੀ ਸੂਚਨਾਵਾਂ ਨੇ ਉਹ ਨੋਟਿਸ ਬੋਰਡ ਦੇ ਉੱਤੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਵੇਂ ਜਿਵੇਂ ਅਪਡੇਟ ਆਉਂਦਾ ਜਾਵੇਗਾ, ਜਿਹੜੀਆਂ ਹਦਾਇਤਾਂ ਆਉਂਦੀਆਂ ਜਾਣਗੀਆਂ, ਉਹ ਉਸ ਨਾਲ ਨੋਟਿਸ ਬੋਰਡਾਂ ਤੋਂ ਵੀ ਜਾਣਕਾਰੀ ਹਾਸਲ ਕਰ ਸਕਦਾ ਹੈ। ਤਾਂ ਇਹ ਤੁਹਾਡੇ ਨਾਲ ਅਸੀਂ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਔਰ ਜੇਕਰ ਕਿਸੇ ਥਾਂ ਦੇ ਉੱਤੇ ਵੀ ਨਜਾਇਜ਼ ਕਬਜ਼ਾ ਪਾਇਆ ਜਾਂਦਾ ਹੈ, ਉਹਨੂੰ ਵੀ NOC ਨਹੀਂ ਮਿਲਣੀ। ਔਰ ਹਲਫੀਆ ਬਿਆਨ ਜੇਕਰ ਤੁਸੀਂ ਦੇ ਦੋਗੇ ਕਿ ਸਾਡਾ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ, ਨਾ ਪੰਚਾਇਤਾਂ ਦੇ ਵਿੱਚ ਕੋਈ ਫੰਡ ਦਾ ਕੋਈ ਸਾਡਾ ਹਿਸਾਬ ਕਿਤਾਬ ਦੇਣ ਵਾਲਾ ਬਾਕੀ ਹੈ ਹਾਇਰ ਅਥਾਰਟੀ ਨੂੰ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕਬਜ਼ਾ ਹੈ, ਔਰ ਹਲਫੀਆ ਬਿਆਨ ਦੇ ਦਿੱਤਾ ਤੇ ਕੱਲ੍ਹ ਨੂੰ ਉਸ ਦਾ ਪੜਤਾਲ ਹੋ ਜਾਂਦੀ ਹੈ, ਜੇ ਕੋਈ ਸ਼ਿਕਾਇਤ ਕਰ ਦਿੰਦਾ ਹੈ ਕਿ ਨਹੀਂ, ਇਹ ਤਾਂ ਝੂਠ ਬੋਲਿਆ ਗਿਆ ਹਲਫੀਆ ਬਿਆਨ ਵਿੱਚ, ਤਾਂ ਫਿਰ ਉਸ ਦੀ ਪੰਚੀ ਸਰਪੰਚੀ ਜਿੱਤੀ ਹੋਈ ਵੀ ਖੋਹੀ ਜਾ ਸਕਦੀ ਹੈ। ਇਹ ਆਉਣ ਵਾਲੇ ਸਮੇਂ ਦੀਆਂ ਮੁਸ਼ਕਲਾਂ ਨੇ, ਪਰ ਉਸ ਤੋਂ ਪਹਿਲਾਂ ਜਿਹੜੀ ਇੱਕ ਗੱਲ, NOC ਜ਼ਰੂਰੀ ਔਰ ਜਿਹੜਾ ਜਾਂ ਹਲਫੀਆ ਬਿਆਨ ਦੇਣਾ, ਇਹ ਦੋ ਚੀਜ਼ਾਂ ਨੇ ਜਿਹੜੀਆਂ ਇਹਨਾਂ ਵਿੱਚੋਂ ਇੱਕ ਚੀਜ਼ ਕਰਨੀ ਬੜੀ ਲਾਜ਼ਮੀ ਹੋਵੇਗੀ। ਇਹ ਸ਼ਰਤ ਪੂਰੀ ਕਰਨੀ ਹੀ ਪਵੇਗੀ, ਖਾਸ ਕਰਕੇ ਸਾਬਕਾ ਸਰਪੰਚਾਂ ਤੇ ਪੰਚਾਂ ਨੂੰ ਜਿਹੜੇ ਅਗਲੀ ਚੋਣ ਵੀ ਲੜਨ ਜਾ ਰਹੇ ਨੇ। ਫਿਲਹਾਲ ਇਹ ਜਾਣਕਾਰੀ ਆਈ ਹੈ, ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।